ਕੋਲ ਖਲੋਤਾ ਸੀ ਮਲੇਰਕੋਟ ਦਾ ਨਵਾਬ, ਔਰ ਉਹਨੂੰ ਪੁੱਛਿਆ ਵਜ਼ੀਰ ਖਾਨ ਨੇ, ਮਲੇਰਕੋਟਲਾ ਸਾਹਿਬ, ਮੇਰੇ ਮਨ 'ਚ ਹੈ ਵੀ ਇਹਨਾਂ ਬੱਚਿਆਂ ਨੂੰ ਤੁਸੀਂ ਸਜ਼ਾ ਦਿਓ, ਕਿਉਂਕਿ ਚਮਕੌਰ ਦੇ ਜੰਗ ਵਿੱਚ ਤੁਹਾਡੇ ਭਰਾ ਨਾਹਰ ਖਾਨ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਤੀਰ ਮਾਰ ਕੇ ਮੌਤ ਦੇ ਘਾਟ ਉਤਾਰਿਆ ਸੀ। ਇਹ ਬਦਲਾ ਲੈਣ ਦਾ ਸਮਾਂ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਤੋਂ। ਉਹਨਾਂ ਦੇ ਪੁੱਤਰ ਆ ਗਏ ਨੇ ਆਪਣੇ ਹੱਥ, ਤੁਸੀਂ ਆਪਣੇ ਭਰਾ ਦਾ ਬਦਲਾ ਲਓ। ਮੈਂ ਕਹਿੰਦਾ ਮਲੇਰਕੋਟਲਾ ਸਾਹਿਬ, ਇਹਨਾਂ ਬੱਚਿਆਂ ਨੂੰ ਤੁਸੀਂ ਸਜ਼ਾ ਦਿਓ। ਉਹਨੇ ਆਖਿਆ, ਓਏ ਵਜ਼ੀਰ ਖਾਨ, ਮੈਦਾਨਾਂ ਜੰਗ ਹੋਵੇ, ਗੁਰੂ ਗੋਬਿੰਦ ਸਿੰਘ ਸਾਹਿਬ ਲੜਾਈ ਲੜਨ ਤੇ ਮੈਂ ਭਰਾ ਦਾ ਬਦਲਾ ਲਵਾਂ। ਕੌਣ ਕਹਿੰਦਾ ਮਾਸੂਮ ਬੱਚਿਆਂ ਦਾ ਕੀ ਗੁਨਾਹ ਦੱਸ ਹੈ? ਕਦੇ ਸ਼ਰ੍ਹਾ ਨਹੀਂ ਇਹ ਗੱਲ ਕਹਿੰਦੀ ਵੀ ਮਾਸੂਮ ਦੁੱਧ ਦੰਦੀਆਂ ਵਾਲੇ ਮਾਸੂਮ ਬੱਚੇ ਤੇ ਬਿਰਧ ਦੇ ਉੱਪਰ ਵਾਰ ਕੀਤਾ ਜਾਵੇ, ਇਉਂ ਨਾ ਕਰ, ਮੈਂ ਤੇਰੇ ਪਾਪ ਵਿੱਚ ਸ਼ਾਮਲ ਨਹੀਂ ਹੋ ਸਕਦਾ, ਇਸ ਕਰਕੇ ਇਉਂ ਨਹੀਂ ਕਰਨਾ ਚਾਹੀਦਾ ਤੇ ਨਾ ਕਰ। ਸਾਹਿਬਜ਼ਾਦਿਆਂ ਨੂੰ ਵਾਪਸ ਭੇਜ। ਨਹੀਂ ਗੱਲ ਸੁਣੀ ਖਾਲਸਾ ਜੀ ਮਲੇਰਕੋਟਲੇ ਦੇ ਨਵਾਬ ਦੀ। ਸੋ ਉਸ ਸਮੇਂ ਸ਼ਾਹੀ ਕਾਜੀ ਨੂੰ ਕੋਲ ਬੁਲਾਇਆ ਗਿਆ, ਫਤਵਾ ਲਾਇਆ ਸਾਹਿਬਜ਼ਾਦਿਆਂ ਨੂੰ। ਸਾਹਿਬਜ਼ਾਦੇ ਏਡੇ ਜਿੱਦੀਏ ਜਿਹੜੇ ਸਾਡੀ ਈਣ ਨਹੀਂ ਮੰਨਦੇ, ਇਹਨਾਂ ਨੂੰ ਐਸੀ ਮੌਤ ਇਹਨਾਂ ਨੂੰ ਮਾਰਨਾ ਚਾਹੀਦਾ, ਸ਼ਹੀਦ ਕਰਨਾ ਚਾਹੀਦਾ ਹੈ। ਸ਼ਾਹੀ ਕਾਜੀ ਦੀ ਸੜੀ ਹੋਈ ਜ਼ੁਬਾਨ ਚੋਂ ਕਹਿਰ ਭਰਿਆ ਫਤਵਾ, ਇੱਕ ਦੀਵਾਰ 'ਚ ਖੜੇ ਕਰਕੇ ਇਹਨਾਂ ਨੂੰ ਚਿਣ ਕੇ ਸ਼ਹੀਦ ਕਰ ਦੇਣੇ ਚਾਹੀਦੇ ਹਨ। ਮਲੇਰਕੋਟਲੇ ਨਵਾਬ ਨੇ ਸੁਣਿਆ ਤੇ ਬੂਹ ਪਾ ਰਿਹਾ, ਹਾ ਦਾ ਨਾਅਰਾ ਮਾਰਦਾ ਉਹ ਸਭਾ ਵਿੱਚ ਉੱਠ ਕੇ ਤੁਰ ਗਿਆ। ਮੈਂ ਤੇਰੇ ਪਾਪਾਂ 'ਚ ਸ਼ਾਮਲ ਨਹੀਂ ਹੋਣਾ ਵਜ਼ੀਰ ਖਾਂ, ਤੈਨੂੰ ਦੋਜ਼ਖਾਂ 'ਚੋਂ ਹੀ ਢੋਈ ਨਹੀਂ ਮਿਲਣੀ। ਕਿੱਥੇ ਲਿਖਿਆ, ਕਿਹੜੀ ਸ਼ਰ੍ਹਾ ਕਹਿੰਦੀ ਹੈ ਪਿਤਾ ਦਾ ਵਾ ਬਦਲਾ ਬੱਚਿਆਂ ਮਾਸੂਮਾਂ ਤੋਂ ਲਿਆ ਜਾਵੇ? ਕਦੇ ਵਾਸਤੇ ਨਹੀਂ, ਮੈਂ ਇਸ ਪਾਪ ਦੇ ਵਿੱਚ ਸ਼ਾਮਲ ਨਹੀਂ ਹੋਵਾਂਗਾ। ਮਲੇਰਕੋਟਲਾ ਨਵਾਬ ਸਾਹਿਬ ਚਲੇ ਗਏ। ਕੌਣ ਸੁਣਦਾ ਸੀ ਖਾਲਸਾ ਜੀ? ਰਾਤ ਨੂੰ ਫਿਰ ਸਾਹਿਬਜ਼ਾਦ ਮਾਤਾ ਜੀ ਦੇ ਕੋਲ ਸਾਹਿਬਜ਼ਾਦਿਆਂ ਨੂੰ ਭੇਜ ਦਿੱਤਾ ਗਿਆ। ਸਾਰੀ ਦਾਸਤਾਨ ਸੁਣ ਲਈ ਹੈ ਵੀ ਕੱਲ ਨੂੰ ਇਹਨਾਂ ਨੂੰ ਦੀਵਾਰ 'ਚ ਖੜੇ ਕਰਕੇ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇਗਾ। ਮਾਤਾ ਦੇ ਕੋਲ ਦੁੱਖਾਂ ਭਰੀ ਰਾਤ ਕਿਵੇਂ ਲੰਘਦੀ ਹੋਵੇਗੀ? ਕੋਲ ਕੋਈ ਘਰ ਘਾਟ ਨਹੀਂ ਰਹਿ ਗਿਆ, ਸਾਰਾ ਪਰਿਵਾਰ ਵਿਛੜ ਗਿਆ, ਦੋ ਬੱਚੇ ਮਾਸੂਮ, ਉਹਨਾਂ ਤੇ ਵੀ ਫਤਵਾ ਲੱਗ ਗਿਆ। ਕੀ ਹਾਲਾਤ ਹੋਣਗੇ ਘਰੇ ਸੋਚੋ। ਨਹੀਂ ਕੋਈ ਲੈਣ ਵਾਸਤੇ ਲੀੜਾ, ਨਹੀਂ ਕੋਈ ਵਿਛਾਉਣ ਵਾਸਤੇ ਲੀੜਾ, ਮਾਸੂਮ ਜਿੰਦਾ, ਨਹੀਂ ਕੋਈ ਰੋਟੀ ਪਾਣੀ ਦਾ ਪ੍ਰਬੰਧ ਹੈ। ਕਿੱਡੀ ਮੁਸੀਬਤ ਹੈ ਖਾਲਸਾ ਜੀ ਉਸ ਸਮੇਂ ਦੀ। ਬਲਿਹਾਰ ਜਾਈਏ ਮਾਤਾ ਤੋਂ, ਇੱਕ ਨੂੰ ਖੱਬੇ ਇੱਕ ਨੂੰ ਸੱਜੇ, ਸਾਰੀ ਰਾਤ ਖੱਬੇ ਸੱਜੇ ਸਾਹਿਬਜ਼ਾਦਿਆਂ ਨੂੰ ਲੈ ਕੇ ਖਾਲਸਾ ਜੀ ਪਿਤਾ ਗੁਰੂ ਤੇਗ ਬਹਾਦਰ ਸਾਹਿਬ, ਦਾਦੇ ਗੁਰੂ ਦਾਦੇ ਗੁਰੂ ਤੇਗ ਬਹਾਦਰ ਸਾਹਿਬ, ਪੜਦਾਦੇ ਗੁਰੂ ਹਰਗੋਬਿੰਦ ਸਾਹਿਬ, ਪੜਦਾਦੇ ਦੇ ਪਿਤਾ ਧੰਨ ਗੁਰੂ ਅਰਜਨ ਸਾਹਿਬ ਸ਼ਹੀਦਾਂ ਦੇ ਸਰਤਾਜ ਦੀਆਂ ਕੁਰਬਾਨੀਆਂ ਸੁਣਾਉਂਦੇ ਰਹੇ।
ਰਾਤ ਲੰਘ ਰਹੀ ਹੈ, ਅੱਧੀ ਕੁ ਰਾਤ ਦਾ ਸਮਾਂ ਹੋਇਆ ਤੇ ਮੋਤੀ ਮਹਿਰਾ, ਜਿਹਨੂੰ ਅੱਜ ਕੌਮ ਭੁੱਲਦੀ ਜਾ ਰਹੀ ਹੈ, ਕੌਮ ਭੁੱਲਦੀ ਜਾਂਦੀ ਹੈ, ਮੋਤੀ ਮਹਿਰੇ ਨੇ ਖਬਰ ਸੁਣੀ ਢੰਡੋਰਚੀ ਵਜ਼ੀਰ ਖਾਂ ਦਾ ਸਰਹੰਦ ਵਿੱਚ ਸ਼ਾਇਦ ਢੰਡੋਰਾ ਪਿੱਟ ਕੇ ਕਹਿ ਰਿਹਾ ਸੀ, ਬਾਗੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਬਾਗੀ ਸਾਹਿਬਜ਼ਾਦੇ ਕੱਲ ਨੂੰ ਦੀਵਾਰ 'ਚ ਚਿਣ ਕੇ ਸ਼ਹੀਦ ਕਰ ਦਿੱਤੇ ਜਾਣਗੇ, ਤਮਾਮ ਲੋਕ ਸਰਹੰਦ ਦੇ ਵੇਖਣ ਵਾਸਤੇ ਇਕੱਠੇ ਹੋਵੋ। ਢੰਡੋਰਚੀ ਢੰਡੋਰਾ ਪਿੱਟ ਰਿਹਾ ਹੈ। ਮੋਤੀ ਰਾਮ ਮਹਿਰਾ ਦੁੱਧ ਲੈ ਕੇ ਆਇਆ ਹੈ ਔਰ ਆ ਕੇ ਪੁਲਿਸ ਕਰਮਚਾਰੀ ਪਹਿਰੇਦਾਰਾਂ ਨੂੰ ਗਹਿਣੇ ਘਰ ਦੀ ਦੇ ਸਾਰਾ ਗਹਿਣਾ ਗੱਟਾ ਦੇ ਦਿੱਤਾ ਲਾਲਚ। ਮਾਤਾ ਜੀ ਕੋਲ ਦੁੱਧ ਲੈ ਕੇ ਪਹੁੰਚਿਆ। ਮਾਂ ਜੀ, ਭੁੱਬੇ ਭੁੱਬੇ ਰੋਂਦੇ ਹੋਏ ਮੋਤੀ ਮਹਿਰੇ ਨੇ ਦੱਸਿਆ, ਮਾਂ ਜੀ ਆ ਦੁੱਧ ਲੈ ਕੇ ਆਇਆ, ਮਾਂ ਮੈਂ ਤੈਨੂੰ ਇੱਕ ਦੁੱਖਾਂ ਭਰੀ ਦਸਤਾਨ ਦੱਸਣ ਵਾਸਤੇ ਆਇਆ ਹਾਂ। ਆ ਭੋਲੀਆਂ ਭਾਲੀਆਂ ਸੂਰਤਾਂ, ਆ ਨੰਨੇ ਮੁੰਨੇ ਤੇਰੇ ਪੋਤਰੇ ਅੱਜ ਦੀ ਰਾਤ ਤੇਰੇ ਕੋਲ ਨੇ, ਇਹ ਸੂਰਤਾਂ ਭਲਕੇ ਸਦਾ ਲਈ ਅਲੋਪ ਹੋ ਜਾਣੀਆਂ। ਮਾਂ, ਬਾਦਸ਼ਾਹ ਵਜ਼ੀਰ ਖਾਨ ਦਾ ਢੰਡੋਰਚੀ ਗਵਰਨਰ ਦਾ ਢੰਡੋਰਾ ਪਿੱਟ ਪਿੱਟ ਕੇ ਕਹਿ ਰਿਹਾ ਸਰਹੰਦ ਵਿੱਚ, ਗੁਰੂ ਦੇ ਬਾਗੀ ਗੁਰੂ ਦੇ ਬਾਗੀ ਸਾਹਿਬਜ਼ਾਦੇ ਦੀਵਾਰ 'ਚ ਖੜੇ ਕਰਕੇ ਚਿਣ ਕੇ ਸ਼ਹੀਦ ਕਰ ਦੇਣੇ ਨੇ। ਮਾਂ ਇਹ ਅੱਜ ਦੀ ਰਾਤ ਤੇਰੇ ਕੋਲ ਨੇ, ਕੱਲ ਨੂੰ ਨਹੀਂ ਤੈਨੂੰ ਮਿਲਣੇ। ਦਿਲ ਦੇ ਵਲਵਲੇ ਸਾਂਝੇ ਕਰ ਲਾ, ਇਹਨਾਂ ਆਪਣੇ ਸੁੱਖਾਂ ਲੱਦੇ ਪੋਤਰਿਆਂ ਨੂੰ ਪਿਆਰ ਕਰ ਲਾ। ਮਾਂ ਆ ਰਾਤ ਦੇ ਰਾਤ ਤੇਰੇ ਕੋਲ ਨੇ, ਦਿਨੇ ਨਹੀਂ ਇਹ ਭੋਲੀਆਂ ਸੂਰਤਾਂ ਮਿਲਣੀਆਂ। ਧੀਰਜ ਦਿੱਤੀ, ਮੋਤੀ ਮੈਨੂੰ ਪਤਾ ਜੋ ਹੋਣ ਵਾਲਾ ਹੈ, ਇਹ ਆਪਣੇ ਬਾਪ ਗੁਰੂ ਗੋਬਿੰਦ ਸਿੰਘ ਸਾਹਿਬ ਮੇਰੇ ਪੁੱਤਰ ਦੇ ਪੋਤਰੇ ਨੇ, ਇਹਨਾਂ ਦੇ ਦਾਦੇ ਨੇ ਹਿੰਦ ਧਰਮ ਦੀ ਰਾਖੀ ਵਾਸਤੇ ਕੁਰਬਾਨੀ ਕੀਤੀ ਹੈ, ਧਰਮ ਨਹੀਂ ਛੱਡਣਗੇ ਮੋਤੀ, ਸ਼ਹੀਦ ਹੋਣਾ ਪ੍ਰਵਾਨ ਕਰਨਗੇ ਮੇਰੇ ਲੱਗ ਪੋਤਰੇ, ਮੈਨੂੰ ਪਤਾ ਇਸ ਗੱਲ ਦਾ। ਧੀਰਜ ਦੇ ਕੇ ਮਾਤਾ ਜੀ ਨੇ ਵਾਪਸ ਮੋੜ ਦਿੱਤਾ। ਉਹਦਾ ਘਾਣ ਬੱਚਾ ਕੋਹਲੂ ਚ ਪੀੜ ਕੇ khalsa ਜੀ ਸਾਰਾ ਮੌਤ ਦੇ ਘਾਟ ਉਤਾਰਿਆ ਸੀ ਜ਼ਾਲਮਾਂ ਨੇ ਮੋਤੀ ਰਾਮ ਮਹਿਰੇ ਦੇ। ਦਿਨ ਚੜ੍ਹਿਆ, ਬੱਚਿਆਂ ਨੂੰ ਤਿਆਰ ਕੀਤਾ ਹੈ ਔਰ ਸਿਰ ਤੇ ਦਸਤਾਰਾਂ ਸਜਾਈਆਂ, ਛੜੀਆਂ ਕਲਗੀਆਂ ਸਜਾਈਆਂ, ਸੁੱਖਾਂ ਲੱਦੇ ਪੋਤਰੇ ਤਿਆਰ ਹੋਏ ਤੇ ਕਰਮਚਾਰੀ ਆ ਗਏ। ਦਾਦੀ ਮਾਂ ਸਾਡੇ ਹਵਾਲੇ ਕਰ ਸਾਹਿਬਜ਼ਾਦੇ, ਬੜਾ ਅਸੀਂ ਮਨਾਉਣੇ ਆ ਤੇ ਮੰਨਦੇ ਨਹੀਂ, ਇਹਨਾਂ ਨੂੰ ਸਮਝਾ, ਇਹ ਈਣ ਮੰਨ ਜਾਣ, ਆਖੇ ਲੱਗ ਜਾਣ, ਪਰ ਨਹੀਂ, ਸਾਹਿਬਜ਼ਾਦੇ ਅਡੋਲ ਨੇ। ਔਰ ਮਾਤਾ ਜੀ ਨੂੰ ਆਖਰੀ ਚਰਨ ਛੋਏ, ਘੁੱਟ ਕੇ ਪਿਆਰ ਕੀਤਾ ਤੇ ਫਤਿਹ ਗਜਾਈ ਦਾਦੀ ਮਾਂ ਨੂੰ ਆਖਰੀ। ਤੁਰ ਪਏ ਨੇ ਸਾਹਿਬਜ਼ਾਦੇ। ਖਿਆਲ ਕੀਤਾ ਇੱਕ ਬਾਰੀ ਦੇ ਵਿੱਚ ਦੀ ਸਾਹਿਬਜ਼ਾਦਿਆਂ ਨੂੰ ਕੱਢਿਆ ਜਾਵੇ ਤਾਂ ਕਿ ਇਹ ਪਹਿਲੋਂ ਸਿਰ ਅੱਗੇ ਕਰਨਗੇ ਤੇ ਫਿਰ ਅਸੀਂ ਆਖਾਂਗੇ ਇਹਨਾਂ ਨੇ ਸਿਰ ਝੁਕਾ ਦਿੱਤਾ ਹੈ। ਜਦੋਂ ਕਚਹਿਰੀ ਦੇ ਲਾਗੇ ਦਰਵਾਜ਼ੇ ਵਿੱਚ ਦੀ ਕੱਢਣ ਲੱਗੇ, ਛੋਟੀ ਜਿਹੀ ਤਾਕੀ, ਹੁਣ ਪੜਾਇਆਂ ਨੂੰ ਕੌਣ ਪੜਾਵੇ? ਬਾਬਾ ਜੋਰਾਵਰ ਸਿੰਘ ਜੀ ਅੱਗੇ ਪਹਿਲੋਂ ਸੱਜਾ ਪੈਰ ਛਿੱਤਰ ਅੱਗੇ ਵਿਖਾਇਆ ਜੁੱਤੀ, ਫਿਰ ਦੂਜਾ ਪੈਰ ਅੱਗੇ ਕੱਢਿਆ, ਫਿਰ ਸਿਰ ਅੱਗੇ ਲਗਾਏ। ਇਤਨੇ ਹੀ ਬਾਬਾ ਫਤਿਹ ਸਿੰਘ ਸਾਹਿਬ ਜੀ ਪਹੁੰਚੇ ਕਚਹਿਰੀ, ਜਾ ਫਤਿਹ ਗਜਾਈ।
ਬੜੇ ਯਤਨ ਕੀਤੇ, ਗੁਰੂ ਕੇ ਸਾਹਿਬਜ਼ਾਦੇ ਨਹੀਂ ਡੋਲ ਰਹੇ। ਆਖਰਕਾਰ ਲਾਏ ਹੋਏ ਫਤਵੇ ਦੇ ਮੁਤਾਬਕ ਕੌਣ ਇਹਨਾਂ ਨੂੰ ਸ਼ਹੀਦ ਕਰੇਗਾ? khalsa ਜੀ, ਬਾਸ਼ਲ ਬੇਗ ਵਰਗੇ, ਸ਼ਾਸ਼ਲ ਤੇ ਬਾਸ਼ਲ ਬੇਗ, ਉਹਨਾਂ ਦਾ ਮੁਕੱਦਮਾ ਸਰਕਾਰੇ ਕਿਆ ਤੁਹਾਡਾ ਮੁਕੱਦਮਾ ਖਾਰਜ ਕਰ ਦਿੱਤਾ ਜਾਵੇਗਾ। ਦੀਵਾਰ 'ਚ ਖੜੇ ਕਰ ਲਏ ਗੁਰੂ ਕੇ ਸਾਹਿਬਜ਼ਾਦੇ, ਇੱਟ ਲਾਈ, ਤੇਸੀਆਂ ਮਾਰ ਮਾਰ ਕੇ ਜ਼ਾਲਮਾਂ ਨੇ ਇੱਟ ਭੰਨਣ ਦੀ ਥਾਂ ਤੇ ਸਾਹਿਬਜ਼ਾਦਿਆਂ ਦੇ ਗਿੱਟੇ ਭੰਨ ਸਿੱਟੇ, ਚੱਪਣੀਆਂ ਗੋਡਿਆਂ ਦੀਆਂ ਭੰਨ ਸਿੱਟੀਆਂ ਜ਼ਾਲਮਾਂ ਨੇ, ਛਾਤੀਆਂ ਤੇ ਦੀਵਾਰ ਆਈ ਹੈ। ਵੱਡੇ ਵੀਰ ਨੇ ਛੋਟੇ ਵੱਲ ਚਿਹਰਾ ਕਰਕੇ ਕਿਹਾ, ਵੀਰ, ਮੈਨੂੰ ਇੱਕ ਗੱਲ ਦਾ ਤੌਖਲਾ ਜਿਹਾ ਮਨ 'ਚ ਪੈਦਾ ਹੋ ਰਿਹਾ ਹੈ। ਛੋਟੇ ਨੇ ਆਖਿਆ, ਵੇਖੀ ਵੀਰ, ਕਿਤੇ ਡੋਲ ਨਾ ਜਾਈ। ਆਖਿਆ, ਡੋਲਣ ਵਾਲੀ ਕੋਈ ਗੱਲ ਨਹੀਂ ਵੀਰ, ਕੋਈ ਡੋਲਣ ਵਾਲੀ ਗੱਲ ਨਹੀਂ। ਫਿਰ ਕੀ ਕਾਰਨ ਹੈ? ਵੀਰ, ਮੇਰਾ ਹੱਕ ਖੁੱਸਦਾ ਜਾ ਰਿਹਾ ਹੈ। ਮੈਂ ਵੱਡਾ ਸਾਂ, ਪਹਿਲੋਂ ਜਨਮ ਲਿਆ ਸੀ, ਮੇਰਾ ਕੱਦ ਕਾਠ ਵੱਡਾ ਸੀ, ਤੇਰਾ ਕੱਦ ਛੋਟਾ, ਤੂੰ ਮਗਰੋਂ ਜਨਮ ਲਿਆ ਹੈ, ਲੇਕਿਨ ਦੀਵਾਰ ਨੇ ਪਹਿਲਾਂ ਤੈਨੂੰ ਆਪਣੀ ਲਪੇਟ 'ਚ ਲੈਣਾ ਤੇ ਮੇਰੀ ਵਾਰੀ ਫੇਰ ਆਉਣੀ ਹੈ। ਮੇਰਾ ਹੱਕ ਖੁੱਸਦਾ ਜਾ ਰਿਹਾ ਹੈ, ਮੇਰੇ ਮਨ 'ਚ ਤੌਖਲਾ ਵੀ ਮੈਂ ਵੱਡਾ ਸਾਂ, ਮੇਰਾ ਫਰਜ਼ ਸੀ ਮੈਂ ਪਹਿਲੋਂ ਸ਼ਹਾਦਤ ਦਾ ਜਾਮ ਪੀਂਦਾ। ਛੋਟੇ ਨੇ ਆਖਿਆ, ਵੀਰ, ਜੇ ਦਾਦੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਪਾਇਆ ਤੇ ਇੱਕੇ ਹੀ ਵਿਮਾਨ ਤੇ ਚੜ੍ਹ ਕੇ ਸੱਚਖੰਡ ਨੂੰ ਦਾਦੇ ਦੀ ਗੋਦ ਦਾ ਨਿੱਘ ਮਾਣਾਂਗੇ। ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਣੀ, ਮਾਤਾ ਜੀ ਨੂੰ ਖਬਰ ਮਿਲਣੀ, ਫਤਿਹ ਦੀ ਆਵਾਜ਼ ਆਈ ਠੰਡੇ ਬੁਰਜ ਵਿੱਚ। ਆਖਿਆ, ਮੇਰੇ ਸਾਹਿਬਜ਼ਾਦਿਓ, ਤੁਹਾਡੇ ਸਰੀਰ ਨਜ਼ਰ ਹੀ ਨਹੀਂ ਪੈਂਦੇ, ਆਵਾਜ਼ ਆ ਰਹੀ ਹੈ। ਆਖਿਆ, ਦਾਦੀ ਮਾਂ, ਅਸੀਂ ਅਕਾਲ ਬਾਣਾ ਪਹਿਰ ਲਿਆ ਤੇ ਸੱਚਖੰਡ ਨੂੰ ਜਾ ਰਹੇ ਹਾਂ। ਚੰਗਾ ਮੇਰੇ ਪੋਤਰਿਓ, ਜੇ ਤੁਸੀਂ ਜਾ ਰਹੇ ਹੋ ਤਾਂ ਹੁਣ ਦਾਦੀ ਵੀ ਮਗਰ ਹੀ ਆਵੇਗੀ। ਮਾਤਾ ਜੀ ਨੇ ਦਸਮ ਦੁਆਰ ਚ ਪ੍ਰਾਣ ਚੜਾ ਕੇ ਤਾਲੂਏ ਰਾਹੀਂ ਕੱਢ ਕੇ ਗੁਰਪੁਰੀ ਪਿਆਨਾ ਕਰਕੇ khalsa ਜੀ ਤੇਰਾਂ ਪੋਹ ਵਾਲੇ ਦਿਨ ਬਹੁਤ ਵੱਡੀ ਕੁਰਬਾਨੀ ਤੇ ਸਾਕਾ, ਏਡੀਆਂ ਕੁਰਬਾਨੀਆਂ ਜਿਹੜੀਆਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕੀਤੀਆਂ, ਦੁਨੀਆ 'ਚ ਕੋਈ ਮਹਾਂਪੁਰਖ ਕਰ ਨਹੀਂ ਸਕਿਆ। ਸੋ ਬਲਿਹਾਰ ਜਾਈਏ ਗੁਰੂ ਦੀ ਕਰਨੀ ਕਮਾਈ ਤੋਂ।